ਅੱਜ ਈਰਸ਼ਾ ਨਾਲ ਜ਼ਿਆਦਾ ਭਰਿਆ ਹੋਇਆ ਆਦਮੀ, ਅੱਜ ਬੇਈਮਾਨ ਜ਼ਿਆਦਾ ਦਿਖਦਾ ਹੈ। ਅੱਜ ਆਦਮੀ ਦੀਆਂ ਅੱਖਾਂ 'ਚ ਦੇਖੋ ਤਾਂ ਅਸ਼ਲੀਲਤਾ ਦਿਖਦੀ ਹੈ, ਬੇਭਰੋਸਗੀ ਛਾਈ ਹੋਈ ਹੈ। ਆਦਮੀ ਧਰਮ ਧਰਮ ਕਰਦਾ ਤਾਂ ਫਿਰਦਾ ਹੈ, ਪਰੰਤੂ ਲੱਛਣ ਧਰਮ ਵਾਲੇ ਦਿਖਦੇ ਨਹੀਂ ਕਿਸੇ ਦੇ। ਅਰਧ ਨਗਨ ਇਸਤਰੀ ਜੇ ਅੱਧੇ ਕੁ ਕੱਪੜੇ ਤਾਰ ਕੇ ਚਾਹੇ ਕਿਸੇ ਸਟੇਜ ਤੇ ਖੜ ਜੇ, ਚਾਹੇ ਕਿਤੇ ਖੜ ਜੇ, ਉੱਥੇ ਬਹੁਤ ਵੱਡਾ ਇਕੱਠ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਐਡੇ ਐਡੇ ਸ਼੍ਰੇਸ਼ਠ ਵਕਤਾ ਨੇ ਜੋ ਰੱਬ ਦੀਆਂ ਗੱਲਾਂ ਕਰਦੇ ਨੇ ਮੋਬਾਈਲ ਦੇ ਉੱਪਰ, ਉਹਨਾਂ ਨੂੰ ਪੰਜ ਸੱਤ ਲੋਕ ਸੁਣਦੇ ਨੇ, ਪਰੰਤੂ ਇੱਕ ਵੈਸ਼ਿਆ ਜੈਸੀ ਇਸਤਰੀ ਜੋ ਅੱਧੇ ਕੱਪੜੇ ਕੱਢ ਕੇ ਟੈਲੀਵਿਜ਼ਨ ਤੇ ਫੋਟੋ ਪਾਉਂਦੀ ਹੈ, ਉਸ ਨੂੰ ਲੱਖਾਂ ਲੋਕ ਫੋਲੋ ਕਰਦੇ ਨੇ। ਇਹ ਤੋਂ ਪਤਾ ਲੱਗ ਰਿਹਾ ਹੈ ਕਿ ਸਮਾਜ ਕਿੱਥੇ ਵਗ ਗਿਆ। ਚਾਹੇ ਕੋਈ ਦੇਖੇ ਨਾ ਦੇਖੇ, ਪਰੰਤੂ ਸਮਾਜ ਅੱਜ ਉਹ ਨਹੀਂ ਰਿਹਾ ਤੰਦਰੁਸਤ। ਅੱਜ ਬਿਮਾਰ ਹੋ ਰਿਹਾ ਸਮਾਜ। ਛੋਟੇ ਛੋਟੇ ਬੱਚੇ ਮੋਬਾਈਲ ਦਾ ਪੈਂਡਾ ਨਹੀਂ ਛੱਡਦੇ। ਮੇਰੀ ਗੱਲ ਲਿਖ ਲਿਓ ਤੁਸੀਂ, ਰੋਟੀ ਨਹੀਂ ਦੇਣੀ ਇਹਨਾਂ ਨੇ ਤੁਹਾਨੂੰ, ਜਿਨ੍ਹਾਂ ਨੂੰ ਮੋਬਾਈਲ ਦੇ ਰੱਖਿਆ ਤੁਸੀਂ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਮੋਬਾਈਲ ਆਦਮੀ ਨੂੰ ਨਿਪੁੰਸਕ ਬਣਾ ਦੂਗਾ। ਜਲਦੀ ਹੋਈ, ਜ਼ਿਆਦਾ ਟਾਈਮ ਨਹੀਂ ਲੱਗਣਾ, ਤੁਹਾਡੇ ਬੱਚੇ ਵੀ ਵਿੱਚੇ ਸ਼ਾਮਲ ਹੋਣਗੇ ਜੇ ਮੋਬਾਈਲ ਦੇ ਕੇ ਰੱਖਿਆ। ਆਦਮੀ ਤੰਦਰੁਸਤ ਮਨ ਨਾਲ ਸਮਝਣ ਨੂੰ ਤਿਆਰ ਹੀ ਨਹੀਂ ਗੱਲ। ਜਵਾਕ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ, ਜੇ ਉਹੀ ਨਸ਼ਟ ਹੋ ਗਏ ਤਾਂ ਤੁਸੀਂ ਕੀ ਕਰ ਰਹੇ ਹੋ ਫਿਰ ਉਰੇ? ਬੱਚਿਆਂ ਤੇ ਪਹਿਰਾ ਦੇਣ ਦਾ ਇਕੱਲਾ ਮਾਸਟਰਾਂ ਦਾ ਫਰਜ਼ ਹੈ, ਤੁਹਾਡਾ ਫਰਜ਼ ਨਹੀਂ ਹੈ ਕਿ ਤੁਸੀਂ ਬੱਚਿਆਂ ਦੇ ਪਾਸ ਰਹੋ, ਉਹਨਾਂ ਦੇ ਮਨ ਨੂੰ ਫਰੋਲੋ ਕੀ ਹੈ। ਐਸਾ ਪਸ਼ੂ ਵੀ ਬੱਚੇ ਪੈਦਾ ਕਰ ਦਿੰਦੇ ਨੇ, ਪਰੰਤੂ ਮਾਨਵ ਦੇ ਬੱਚੇ ਦੇ ਵਿੱਚ ਫਰਕ ਇਹ ਹੁੰਦਾ ਹੈ ਕਿ ਉਹ ਸਮਾਜ ਵਾਸਤੇ ਲਾਭਾਨਵਿਤ ਕਰਨ ਵਾਲਾ ਬਣ ਜਾਂਦਾ ਹੈ, ਸਮਾਜ ਤੇ ਬੋਝ ਨਹੀਂ ਬਣਦਾ ਹੈਗਾ। ਇਸ ਕਰਕੇ ਐਸੇ ਬੱਚੇ ਦਿਓ ਸਮਾਜ ਨੂੰ, ਉਹਨਾਂ ਤੇ ਪਹਿਰੇ ਦਿਓ, ਦੇਖੋ ਕੀ ਕਰ ਰਹੇ ਨੇ ਉਹ, ਆਪਣੇ ਗ੍ਰੰਥਾਂ ਦੀ, ਆਪਣੇ ਸੰਸਕਾਰਾਂ ਦੀ, ਜੋ ਵੀ ਪ੍ਰਸ਼ਾਦ ਬਣਦਾ ਉਹਨਾਂ ਤੱਕ ਪਹੁੰਚਾਓ। ਜੇ ਤੁਸੀਂ ਸਹੀ ਰੂਪ ਦੇ ਵਿੱਚ ਪਿਛਲੇ ਵੀਹ ਸਾਲਾਂ ਦਾ ਨੁਕਸਾਨ ਪੂਰਾ ਕਰਨਾ ਚਾਹੁੰਦੇ ਹੋ ਤਾਂ ਆਪਣੇ ਬੱਚਿਆਂ ਨੂੰ ਸੰਭਾਲ ਲਓ। ਇਹ ਸਹੀ ਗੱਲਾਂ ਨੇ, ਚਾਹੇ ਕਿਸੇ ਨੂੰ ਵਧੀਆ ਲੱਗਦੀਆਂ ਹੋਣ ਚਾਹੇ ਨਾ।
ਵਾਹ ਜੀ ਵਾਹ, ਜੈ ਹੋ।
ਇਕੱਲੇ ਕੱਪੜੇ ਪਾ ਕੇ ਆਪਾਂ ਕਿਸੇ ਨੂੰ ਸਿੱਖ ਨਹੀਂ ਬਣਾ ਸਕਦੇ। ਇੱਕ ਸ੍ਰੇਸ਼ਟ ਮਨ ਮਨ ਦਾ ਨਿਰਮਾਣ ਕਰਨਾ ਪਊਗਾ ਔਰ ਉਹ ਮਾਤਾ ਦੇ ਹੱਥ ਦੇ ਵਿੱਚ ਸਭ ਤੋਂ ਵੱਧ ਹੈ।
ਜਿਹੜੀ ਮਾਂ ਧਾਰਮਿਕ ਨਹੀਂ ਹੈ ਘਰੇ, ਉਹ ਆਪਣੇ ਬੱਚੇ ਨੂੰ ਧਾਰਮਿਕ ਦੀ ਸਿੱਖਿਆ ਨਹੀਂ ਦੇ ਸਕਦੀ। ਇਸ ਕਰਕੇ ਆਦਮੀ ਨਾਲੋਂ ਵੀ ਜ਼ਿਆਦਾ ਮਾਂ ਦਾ ਧਾਰਮਿਕ ਹੋਣਾ ਜ਼ਰੂਰੀ ਹੈ, ਇਹ ਗ੍ਰੰਥ ਕਹਿੰਦੇ ਨੇ।
ਵਾਹ ਜੀ, ਜੈ ਹੋ, ਜੈ ਹੋ।
ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਬਚਾਓ ਮੋਬਾਈਲਾਂ ਤੋਂ, ਕਿਉਂਕਿ ਇਹਦੇ ਵਿੱਚ ਅਸ਼ਲੀਲ ਬਹੁਤ ਗੰਦ ਮੰਦ ਤੁਹਾਡੇ ਬੱਚੇ ਰਾਤ ਨੂੰ ਤੁਹਾਡੇ ਤੋਂ ਚੋਰੀਓਂ ਦੇਖਦੇ ਨੇ। ਜੇ ਤੁਹਾਨੂੰ ਪਤਾ ਨਹੀਂ ਲੱਗਦਾ ਤਾਂ।